ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ ਜੀ। ਇੱਧਰ ਆਪਾਂ ਧੋਣ ਲੱਗੇ ਸੀ ਕੜਾਈ, ਇਹ ਵਾਲੀ ਜਿਹੜੀ ਲੋਹੇ ਦੀ ਨਾ ਮੈਂ ਲਿਆਂਦੀ ਹੋਈ ਸੀ ਤੇ ਕਾਲੀ ਜਿਹੀ ਹੋ ਗਈ ਸੀ। ਅੱਜ ਮੈਂ ਸੋਚਿਆ, ਮੈਂ ਕਿਹਾ ਚਲੋ ਇਹਨੂੰ ਨਾ ਧੋ ਕੇ ਦੇਖਦੀ ਹਾਂ। ਮੈਂ ਥੋੜ੍ਹਾ ਜਿਹਾ ਕੋਕਾ ਕੋਲਾ ਤੇ ਬੇਕਿੰਗ ਸੋਡਾ ਤੇ ਨਮਕ ਪਾ ਕੇ ਦੇਖਿਆ। ਦੇਖਿਆ ਸੀ ਨਾ ਮੈਂ ਵੀਡੀਓ ਦੇ ਵਿੱਚ, ਤੇ ਸਭ ਫੇਕ ਹੁੰਦਾ ਵੀ ਵੀਡੀਓ ਦੇ ਵਿੱਚ ਕਹਿੰਦੇ ਆ ਨਾ ਵੀ ਸਾਫ਼ ਹੋ ਜਾਣਗੇ ਸਿਲਵਰ ਦੇ ਭਾਂਡੇ ਤੁਹਾਡੇ ਕਾਲੇ ਤੋਂ ਕਾਲੇ, ਸਭ ਝੂਠ ਬੋਲਦੇ ਆ, ਬਿਲਕੁਲ ਵੀ ਸਾਫ਼ ਨਹੀਂ ਹੁੰਦੇ ਹੈਗੇ। ਇਹ ਸਭ ਫਰੋਡ ਹੈ। ਵੀਡੀਓ ਬਣਾ ਤਾਂ ਦਿੰਦੇ ਆ ਪਰ ਦੂਜਿਆਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ, ਇਸ ਤਰ੍ਹਾਂ ਗਲਤ ਹੈ ਵੀਡੀਓ ਬਣਾਉਣੀ। ਬਿਲਕੁਲ ਵੀ ਸਾਫ਼ ਨਹੀਂ ਹੋਇਆ। ਮੈਂ ਦੇਖੋ ਫਰਾਈ ਉਹ ਕਰ ਰਹੀ ਸੀਗੀ, ਬਿਲਕੁਲ ਵੀ ਸਾਫ਼ ਨਹੀਂ ਹੋਇਆ, ਇੱਦਾਂ ਦਾ ਇੱਦਾਂ ਹੀ ਹੈ ਕਾਲਾ। ਇਹ ਸਾਡਾ ਬੇਕਾਰ ਪਿਆ ਸੀ, ਮੈਂ ਕਿਹਾ ਚਲੋ ਟਰਾਈ ਕਰਕੇ ਦੇਖਦੇ ਹਾਂ। ਤੇ ਇੱਧਰ ਮੈਂ ਕਿਹਾ ਚਲੋ ਲੋਹੇ ਦੀ ਆਪਣੀ ਕੜਾਈ ਕਰਦੇ ਹਾਂ, ਇਹਦੇ 'ਚ ਨਾ ਚਿੱਲਾ ਵਗੈਰਾ ਬਣ ਜਾਂਦਾ। ਛੋਟੀ ਜਿਹੀ ਲੈ ਕੇ ਆਈ ਸੀ ਮੈਂ। ਬਾਕੀ ਮੈਂ ਕਰਦੀ ਹਾਂ ਜੀ ਜੋ ਘਰ ਦੇ ਕੰਮ ਅੱਜ ਡੇਲੀ ਰੂਟੀਨ ਦੇ ਵਿੱਚ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ। ਹਾਲੇ ਬਣਾਉਣਾ ਜੀ ਅਸੀਂ ਸਾਗ, ਸਾਗ ਕੱਟਣ ਲੱਗੇ ਹਾਂ। ਮੈਂ ਕਿਹਾ ਚਲੋ ਪਹਿਲਾਂ ਅੱਜ ਇਹਨਾਂ ਨੂੰ ਸਾਫ਼ ਕਰ ਲਈਏ, ਇਹ ਗੰਦੀ ਜਿਹੀ ਹੋਈ ਪਈ ਸੀਗੀ। ਮੈਂ ਕਿਹਾ ਚਲੋ ਇਹਦੇ ਸਾਫ਼ ਕਰਕੇ ਦੇਖ ਲੈਂਦੇ ਹਾਂ। ਲੋਹੇ ਦੀ ਜਿਹੜੀ ਹੁੰਦੀ ਹੈ ਨਾ, ਤੇ ਇਹਦੇ 'ਚ ਬੇਕਿੰਗ ਸੋਡਾ ਥੋੜ੍ਹਾ ਰੇਤਾ ਪਾ ਕੇ ਇੱਦਾਂ ਸਾਫ਼ ਕਰਿਆ ਕਰੋ, ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦਾ। ਜ਼ਿਆਦਾਤਰ ਪੀਤਾਂਬਰੀ ਨਾਲ ਵੀ ਹੋ ਜਾਂਦਾ ਸਾਫ਼। ਆਹ ਦੇਖੋ ਇੱਕਦਮ ਚਮਕ ਗਿਆ ਨਾ, ਬਹੁਤ ਸੋਹਣਾ ਸਾਫ਼ ਹੋ ਜਾਂਦਾ। ਤੇ ਲਓ ਜੀ ਨਾਸ਼ਤਾ ਬਣ ਗਿਆ ਸੀ, ਭਾਂਡੇ ਮਾਂਜ ਲਏ ਆਪਾਂ। ਮੈਂ ਕਿਹਾ ਚਲੋ ਰਸੋਈ ਸਾਫ਼ ਕਰਦੇ ਹਾਂ ਤੇ ਇਹਨਾਂ ਦੀਆਂ ਕਰਦੇ ਹਾਂ ਆਪਾਂ ਬਾਰੀਆਂ ਸਾਫ਼। ਇਹਨਾਂ ਤੇ ਜਿਵੇਂ ਦਾਗ ਪੈ ਜਾਂਦੇ ਆ ਨਾ, ਜੇਕਰ ਡੇਲੀ ਡੇਲੀ ਸਾਫ਼ ਕਰੀ ਜਾਓ ਨਾ, ਫਿਰ ਇਹ ਡਾ ਮਤਲਬ ਸਾਫ਼ ਹੋ ਜਾਂਦੇ ਆ। ਮੈਂ ਕਿਹਾ ਚਲੋ ਸਾਫ਼ ਕਰ ਲਾਂ ਰਸੋਈ ਤੋਂ ਵਿਹਲੇ ਹੋ ਕੇ, ਫਿਰ ਆਪਾਂ ਜਾਂਦੇ ਹਾਂ ਜੀ ਉੱਧਰ ਚੁੱਲ੍ਹੇ ਵੱਲ। ਫਿਰ ਚੁੱਲ੍ਹੇ ਵੱਲ ਵੜ ਜਾਓ ਨਾ, ਫਿਰ ਰਸੋਈ ਦਾ ਕੰਮ ਰਹਿ ਜਾਂਦਾ। ਜੇ ਕੋਈ ਕੰਮ ਹੋਵੇ ਨਾ, ਸਾਰਾ ਕੰਮ ਇੱਦਾਂ ਹੀ ਰਹਿ ਜਾਂਦਾ ਸਾਡਾ ਫਿਰ। ਵਾਹਿਗੁਰੂ ਜੀ। ਤੇ ਲਓ ਜੀ ਇੱਧਰ ਆਪਾਂ ਹੁਣ ਕਰ ਲਿਆ ਸੀ ਕੰਮ ਆਪਣੇ ਘਰ ਦਾ, ਠੀਕ ਹੈ ਜੀ। ਧੁੱਪ ਆ ਗਈ ਬਹੁਤ ਸੋਹਣੀ, ਤੇ ਮੈਂ ਕਿਹਾ ਆਪਾਂ ਇੱਧਰ ਕੱਟ ਲੈਂਦੇ ਹਾਂ ਸਾਗ, ਫਿਰ ਆਪਾਂ ਆਰਾਮ ਨਾਲ ਸਾਗ ਧਰਦੇ ਹਾਂ। ਚੁੱਲ੍ਹੇ ਤੇ ਪਾਣੀ ਧਰ ਦਿੱਤਾ ਤੇ ਹੁਣ ਆਪਾਂ ਧਰ ਲੈਂਦੇ ਹਾਂ ਜੀ ਸਾਗ। ਸਾਡਾ ਪਾਣੀ ਜਦ ਤੱਕ ਰਿੱਝੇਗਾ ਤਦ ਤੱਕ ਆਪਾਂ ਸਾਗ ਕੱਟ ਲੈਂਦੇ ਹਾਂ।
ਤੇ ਲਓ ਜੀ, ਇੱਧਰ ਪਾਣੀ ਸਾਡਾ ਗਿਆ ਰਿੱਝ। ਹੁਣ ਆਪਾਂ ਪਾਣੀ ਪਹਿਲਾਂ ਰੱਖਤਾ ਸੀ ਨਾ ਰਿੱਝਣਾ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਾਗ। ਆਪਣਾ ਸਾਗ ਨੂੰ ਰਿੱਝ ਆਉਂਦਾ ਰਹੂਗਾ, ਤਦ ਤੱਕ ਆਪਾਂ ਰਸੋਈ ਦੇ ਛੋਟੇ ਛੋਟੇ ਬਹੁਤ ਸਾਰੇ ਕੰਮ ਹੁੰਦੇ ਆ, ਹੋਰ ਵੀ ਬਹੁਤ ਕੰਮ ਹੁੰਦੇ ਜਿਹੜੇ ਘਰ ਦੇ ਆਪਾਂ ਨਿਬੇੜ ਲਾਂਗੇ। ਕੀ ਲੈ ਕੇ ਆਏ ਸੱਚੀ ਆ? ਮਟਰ ਪੁੱਛ ਕੀ ਰੇਟ ਹੈ? ਪਤਾ ਨਹੀਂ ਤਾਂ ਵਾਹਿਗੁਰੂ ਜਾਣੇ ਕੀ ਬਣੇਗਾ ਸਾਡਾ। ਤੇ ਲਓ ਜੀ, ਇਹਦੇ ਚ ਸਾਗ ਆ ਗਿਆ ਪੂਰਾ, ਹੁਣ ਰਿੱਝ ਕੇ ਥੱਲੇ ਹੋ ਜਾਏਗਾ, ਤਦ ਤੱਕ ਆਪਾਂ ਮਸਾਲਾ ਕੱਟ ਕੇ ਇਹਦੇ ਚ ਪਾ ਦਿੰਨੇ ਆ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਪਾ ਦਾਂਗੇ ਲਸਣ, ਅਦਰਕ, ਹਰੀਆਂ ਮਿਰਚਾਂ ਗ੍ਰਾਈਂਡ ਕਰ ਲੈਂਦੇ ਆ ਤਦ ਤੱਕ। ਲਸਣ ਛਿੱਲਣ 'ਚ ਨਾ ਟਾਈਮ ਲੱਗ ਜਾਂਦਾ, ਇੱਕੋ ਵਾਰੀ 'ਚ ਆ ਗਿਆ ਸਾਗ। ਹੁਣ ਵੱਡਾ ਪਤੀਲਾ ਰੱਖਿਆ ਸੀ ਨਾ, ਉਹ ਫਾਇਦਾ ਹੋ ਗਿਆ। ਤੇ ਆ ਦੇਖੋ ਜੀ, ਸਾਡਾ ਸਾਗ ਐਨ ਵਧੀਆ ਤਰੀਕੇ ਨਾਲ ਗੜਕਣ ਲੱਗ ਗਿਆ। ਆਵਾਜ਼ ਵੀ ਆ ਰਹੀ ਹੋਣੀ ਤੁਹਾਨੂੰ ਹਨਾ, ਐਨ ਵਧੀਆ। ਆ ਦੇਖ, ਐਨ ਵਧੀਆ ਹੋ ਗਿਆ, ਥੱਲੇ ਹੋ ਗਿਆ। ਪਰ ਇਹ ਨਾ ਬਣ ਵੀ ਫਟਾਫਟ ਜਾਂਦਾ ਕਿਉਂਕਿ ਅੱਗ ਵੀ ਵਧੀਆ ਬਲੀ ਹੋਈ ਏ। ਇਹਦੇ 'ਚ ਆਪਾਂ ਹੁਣ ਅਦਰਕ, ਲਸਣ ਤੇ ਹਰੀਆਂ ਮਿਰਚਾਂ ਗ੍ਰਾਈਂਡ ਕੀਤੀਆਂ ਹੋਈਆਂ ਸੀਗੀਆਂ, ਉਹ ਪਾ ਦਿੰਨੇ ਆ। ਇਹ ਵੀ ਚੰਗੀ ਤਰ੍ਹਾਂ ਪੱਕ ਜਾਣਗੀਆਂ। ਹੁਣ ਇਹਦੇ 'ਚ ਹੀ ਪਾ ਦਿੰਨੇ ਆ ਆਪਾਂ ਥੋੜ੍ਹਾ ਜਿਹਾ ਨਮਕ ਵੀ ਆਪਣੇ ਟੇਸਟ ਅਨੁਸਾਰ। ਬਸ ਹੁਣ ਪੱਕਦਾ ਰਹੇਗਾ ਆਰਾਮ। ਤੇ ਲਓ ਜੀ, ਅੱਜ ਬਣਾਉਣ ਲੱਗੀ ਸੀ ਮੈਂ ਨਾ, ਤੁਹਾਨੂੰ ਪਹਿਲਾਂ ਕਈ ਵਾਰੀ ਦੱਸਿਆ ਨਾ ਕਿ ਆਪਾਂ ਵੈਸਲੀਨ ਦੇ ਸਾਨੂੰ ਕਿੰਨੇ ਫਾਇਦੇ ਨੇ, ਤੇ ਵੈਸਲੀਨ ਦੀ ਇੱਕ ਐਸੀ ਰੈਸੀ ਮਤਲਬ ਰੈਮੇਡੀ ਬਣਾਉਣ ਲੱਗੀ ਸੀ ਮੈਂ ਤੁਹਾਡੇ ਨਾਲ, ਮੈਂ ਕਿਹਾ ਵੀਡੀਓ ਸ਼ੇਅਰ ਕਰ ਲਾਂ। ਆ ਦੇਖੋ ਜੀ, ਆਹ ਲਈ ਮੈਂ ਚੁਕੰਦਰ, ਮੇਰੇ ਕੋਲ ਥੋੜ੍ਹਾ ਅੱਧਾ ਹੀ ਮਤਲਬ ਚੁਕੰਦਰ ਪਈ ਸੀ। ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਪਹਿਲਾਂ ਕੱਦੂਕਸ ਕਰ ਲੈਣਾ, ਠੀਕ ਹੈ ਜੀ। ਤੇ ਬਹੁਤ ਵਧੀਆ ਚੀਜ਼ ਹੈ, ਜਿਵੇਂ ਅੱਜ ਕੱਲ੍ਹ ਆਪਣੇ ਹੱਥ ਬੇਕਾਰ ਹੋ ਜਾਂਦੇ ਆ ਨਾ ਸਰਦੀਆਂ ਦੇ ਵਿੱਚ, ਤੁਸੀਂ ਦੇਖਦੇ ਹੋ ਰੁੱਖਾਪਨ ਜਿਹਾ ਵੀ ਆ ਜਾਂਦਾ ਹੈ ਨਾ, ਆਪਣੇ ਮੂੰਹ ਤੇ ਵੀ ਆ ਜਾਂਦਾ, ਤੇ ਉਹਦੇ ਲਈ ਇੱਕ ਬਹੁਤ ਅੱਛੀ ਮਤਲਬ ਰੈਮੇਡੀ ਹੈ। ਤੁਸੀਂ ਵੀ ਇਹਨੂੰ ਜ਼ਰੂਰ ਦੇਖਿਓ ਤੇ ਟਰਾਈ ਕਰਿਓ, ਠੀਕ ਹੈ ਜੀ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਚੁਕੰਦਰ ਨੂੰ ਬਿਲਕੁਲ ਆਪਾਂ ਕੱਦੂਕਸ ਕਰ ਲੈਣਾ, ਠੀਕ ਹੈ ਜੀ। ਆਹ ਦੇਖੋ, ਇੱਦਾਂ ਕਰਕੇ ਆਪਾਂ ਕੱਦੂਕਸ ਕਰ ਲਿਆ। ਹੁਣ ਆਪਾਂ ਕੋਈ ਐਨ ਵਧੀਆ ਜਿਹਾ ਸਾਫ਼ ਕਾਟਨ ਦਾ ਕੱਪੜਾ, ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਇਸ ਤਰ੍ਹਾਂ ਦੀ ਬਰੀਕ ਬਰੀਕ ਕਰਕੇ ਫਿਰ ਉਹਦੇ ਵਿੱਚੋਂ ਇਹਦਾ ਆਪਾਂ ਰਸ ਕੱਢ ਲੈਂਦੇ ਹਾਂ। ਤੇ ਲੋ ਗਾਇਜ਼, ਇੱਦਾਂ ਕਰਕੇ ਨਾ ਤੁਸੀਂ ਜਿਹਦੇ ਨਾਲ ਵੀ ਤੁਹਾਡੇ ਕੋਲ ਲੱਗਦਾ ਵੀ ਰਸ ਨਿਕਲਦਾ ਇਹਦਾ ਹਨਾ, ਉਸੇ ਤਰ੍ਹਾਂ ਇਹਦਾ ਰਸ ਕੱਢ ਲੈਣਾ, ਠੀਕ ਹੈ ਜੀ। ਫਿਰ ਇਹਨੂੰ ਆਪਾਂ ਗੈਸ ਬਾਲ ਕੇ ਜੀ, ਗੈਸ ਬਾਲ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਬਿਲਕੁਲ ਇਹਦਾ ਸੁਕਾ ਲੈਣਾ, ਠੀਕ ਹੈ ਜੀ।
ਤੇ ਲੋ
ਇਹ ਜਿਹੜਾ ਇਹਦਾ ਰਸ ਹੈ ਨਾ, ਇਹ ਸੁਕਾ ਲੈਣਾ। ਫਿਰ ਇਹਦੇ ਵਿੱਚ ਪਾਣਾ ਆਪਾਂ ਇੱਕ ਚਮਚ ਖੋਪੇ ਦਾ ਤੇਲ, ਠੀਕ ਹੈ ਜੀ। ਖੋਪੇ ਦਾ ਤੇਲ ਜੰਮਿਆ ਹੁੰਦਾ ਨਾ, ਨਾਰੀਅਲ ਦਾ, ਸੌਰੀ, ਉਹ ਵੀ ਨਾਰੀਅਲ ਵੀ ਬੋਲਦੇ ਹਾਂ ਅਸੀਂ ਤਾਂ ਪੰਜਾਬੀ 'ਚ ਖੋਪੇ ਹੀ ਬੋਲ ਦਿੰਦੇ ਹਾਂ। ਇਹਨੂੰ ਵੀ ਪਾ ਲੈਣਾ, ਇਹਨੂੰ ਵੀ ਵਿੱਚ ਹੀ ਪਿਘਲਾ ਲੈਣਾ ਤੁਸੀਂ। ਇਸੇ ਤਰ੍ਹਾਂ ਹੀ ਇੱਕ ਚਮਚ ਤੁਸੀਂ ਆ ਪਾ ਲੈਣੀ ਹੈ ਜੀ ਆਹ ਵਾਲੀ ਵੈਸਲੀਨ, ਠੀਕ ਹੈ। ਇਹ ਵਾਲੀ ਵੈਸਲੀਨ ਬਹੁਤ ਫਾਇਦੇ ਕਰਦੀ ਏ। ਪੰਜ ਰੁਪਏ ਦੀ ਇਹ ਵੈਸਲੀਨ ਜਿਹੜੀ ਹੁੰਦੀ ਹੈ ਨਾ, ਦੇਖੋ ਇੰਨੇ ਸਾਰੇ ਇਹਦੇ 'ਚ ਗੁਣ ਹੈ ਕਿ ਤੁਹਾਡੇ ਹੱਥਾਂ ਨੂੰ, ਤੁਹਾਡੇ ਫੇਸ ਨੂੰ ਬਹੁਤ ਵਧੀਆ ਗਲੋ ਵੀ ਦਿੰਦੀ ਏ ਤੇ ਹੱਥਾਂ ਦੇ ਜਿਹੜਾ ਕਾਲਾਪਨ ਉਹ ਵੀ ਦੂਰ ਕਰਦੀ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਕ ਚਮਚ ਪਾ ਲਾਂਗੇ ਇਹਦੇ ਵਿੱਚ ਵੈਸਲੀਨ। ਇੰਨੀ ਵੈਸਲੀਨ ਪਾਣੀ ਹੈ, ਇੰਨੀ ਤੁਸੀਂ ਖੋਪੇ ਦਾ ਤੇਲ ਪਾਣਾ, ਠੀਕ ਹੈ। ਇਹ ਵੀ ਇਹਨੂੰ ਚੰਗੀ ਤਰ੍ਹਾਂ ਤੁਸੀਂ ਭਲਾ ਪਿਘਲਾ ਲੈਣਾ ਔਰ ਸਿਮ ਤੇ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰ ਲੈਣਾ, ਠੀਕ ਹੈ। ਦੋਨੋਂ ਚੀਜ਼ਾਂ ਮਿਕਸ ਕਰਨੀਆਂ ਤੁਸੀਂ ਇਹਦੇ ਵਿੱਚ ਤੇ ਇਹ ਦੇਖਿਓ ਤੁਸੀਂ ਤੁਹਾਡੇ ਫੇਸ ਲਈ ਕਿੰਨੀਆਂ ਵਧੀਆ ਚੀਜ਼ ਬਣ ਜਾਏਗੀ। ਫਿਰ ਇਹਨੂੰ ਆਪਾਂ ਕਿਸੇ ਕੌਲੀ ਦੇ ਵਿੱਚ ਕੱਢ ਲੈਣਾ, ਫਿਰ ਇਹਨੂੰ ਆਪਾਂ ਜਮਾ ਲੈਣਾ, ਠੀਕ ਹੈ ਜੀ। ਫਿਰ ਇਹਨੂੰ ਕਰੀਮ ਦੀ ਤਰ੍ਹਾਂ ਜਿਵੇਂ ਆਪਾਂ ਮਸਾਜ ਕਰਦੇ ਆ ਨਾ, ਇਸ ਤਰ੍ਹਾਂ ਕਰਕੇ ਤੁਸੀਂ ਲਗਾ ਸਕਦੇ ਹੋ। ਲਓ ਜੀ, ਹੁਣ ਗੈਸ ਕਰ ਦਾਂਗੇ ਆਪਾਂ ਆਪਣੀ ਬੰਦ। ਹੁਣ ਇਹਨੂੰ ਕਿਸੇ ਸਟੀਲ ਦੀ ਕੌਲੀ 'ਚ ਪਹਿਲਾਂ ਕੱਢ ਲੈਣਾ ਗਰਮ ਗਰਮ ਨੂੰ, ਠੀਕ ਹੈ ਜੀ। ਚੰਗੀ ਤਰ੍ਹਾਂ ਛਾਣ ਕੇ ਫਿਰ ਇਹਨੂੰ ਆਪਾਂ ਭਰ ਲਓ। ਬਹੁਤ ਵਧੀਆ ਗਲੋ ਮਿਲਦਾ ਇਹਦੇ ਨਾਲ, ਤੁਹਾਨੂੰ ਪਤਾ, ਨਾਲੇ ਵੈਸਲੀਨ ਤੁਹਾਡੇ ਬਹੁਤ ਫਾਇਦੇ ਕਰਦੀ ਹੈ। ਇਹ ਇੱਕ ਤਰ੍ਹਾਂ ਦੀ ਸਾਡੀ ਨਾ ਮਸਾਜ ਵੀ ਇਹਦੇ ਨਾਲ ਕਰੋ ਤੁਸੀਂ। ਆਹ ਦੇਖੋ, ਬਹੁਤ ਹਲੇ ਗਰਮ ਹੈ, ਦੇਖੋ ਬਹੁਤ ਵਧੀਆ ਜੀ ਇੱਕ ਉਹ ਬਣ ਜੇਗੀ। ਤੇ ਲੋ ਜੀ, ਇਹ ਤੁਸੀਂ ਹੁਣ ਸਟੀਲ ਦੀ ਪੌਣੀ ਦੇ ਵਿੱਚ ਪਹਿਲਾਂ ਹੀ ਗਰਮ ਗਰਮ ਪੁਣ ਲੈਣਾ ਤਾਂ ਕਿ ਫਿਰ ਇਹ ਨਾ ਜਲਦੀ ਜੰਮ ਜਾਂਦਾ, ਠੀਕ ਹੈ ਜੀ। ਬਸ ਇਹਨੂੰ ਜੰਮ ਜਾਏਗਾ ਨਾ ਇੱਦਾਂ, ਤੁਸੀਂ ਕਿਸੇ ਛੋਟੀ ਡੱਬੀ ਦੇ ਵਿੱਚ ਭਰ ਸਕਦੇ ਹੋ। ਇਹਦੇ ਨਾਲ ਤੁਸੀਂ ਮਸਾਜ ਕਰ ਸਕਦੇ ਹੋ ਠੰਡੀ ਹੋਣ ਤੇ ਨਾ। ਆਹ ਦੇਖੋ, ਤੁਸੀਂ ਇਸ ਤਰ੍ਹਾਂ ਕਰਕੇ ਨਾ ਆਪਣੇ ਹੱਥਾਂ ਤੇ ਅਪਲਾਈ ਕਰਿਓ। ਆਹ ਦੇਖੋ, ਜਿਵੇਂ ਸਾਡੇ ਹੱਥਾਂ ਤੇ ਬੇਕਾਰ ਜਿਹਾ ਹੋ ਜਾਂਦਾ ਨਾ, ਇਹ ਤੁਹਾਡੇ ਹੱਥ ਬਿਲਕੁਲ ਠੀਕ ਹੋ ਜਾਣਗੇ। ਤੁਸੀਂ ਮੇਰੇ ਦੇਖ ਰਹੇ ਹੋ, ਇੱਕ ਹੱਥ ਤੇ ਮੈਂ ਜਿਵੇਂ ਨਹੀਂ ਕਰਦੀ ਨਾ, ਤੇ ਇਹ ਇਸ ਤਰ੍ਹਾਂ ਗਲੋ ਆਉਂਦਾ। ਦੇਖੋ, ਬਹੁਤ ਵਧੀਆ ਚੀਜ਼ ਹੈ ਗਾਇਸ, ਤੁਸੀਂ ਇਹ ਟਰਾਈ ਜ਼ਰੂਰ ਕਰਿਓ, ਮੈਨੂੰ ਵੀ ਦੱਸਿਓ। ਜਿਹੜੀ ਇਹ ਛੋਟੀ ਜਿਹੀ ਡੱਬੀ ਹੈ ਨਾ ਵੈਸਲੀਨ ਦੀ, ਇਹਦੇ ਬਹੁਤ ਸਾਰੇ ਗੁਣ ਹੈ, ਬਹੁਤ ਫਾਇਦੇਮੰਦ ਹੈ। ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਇਹਨੂੰ ਆਪਾਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ, ਠੀਕ ਹੈ ਜੀ। ਇਹ ਜਿਹੜਾ ਆਪਾਂ ਤੇਲ ਬਣਾਇਆ ਨਾ, ਤੇਲ ਵਿੱਚ ਪਾ ਕੇ ਤੇ ਮੈਂ ਵਿੱਚ ਵੈਸਲੀਨ ਪਾਈ ਹੈ, ਇਹਨੂੰ ਕਿਸੇ ਡੱਬੀ ਦੇ ਵਿੱਚ ਛੋਟੀ 'ਚ ਭਰ ਕੇ ਰੱਖ ਲਿਓ ਤੇ ਰਾਤ ਨੂੰ ਸੌਣ ਲੱਗਿਆਂ ਤੁਸੀਂ ਆਪਣੇ ਫੇਸ ਤੇ ਵੀ ਲਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਰਕੇ ਮਸਾਜ ਕਰਨਾ ਹੈ ਨਾ, ਹਮੇਸ਼ਾ ਇੱਕ ਚੀਜ਼ ਯਾਦ ਰੱਖਣੀ ਹੈ, ਮਸਾਜ ਵੀ ਤੁਸੀਂ ਮਤਲਬ ਹਮੇਸ਼ਾ ਉੱਪਰ ਨੂੰ ਕਰਨਾ, ਤੁਹਾਡੀ ਜਿਹੜੀ ਲਟਕਦੀ ਹੋਈ ਸੀ ਸਕਿਨ ਹੋਏਗੀ ਉਹ ਵੀ ਵਧੀਆ ਹੋ ਜਾਏਗੀ। ਆਉਂਦੀ ਹੈ ਨਾ ਕੋਈ ਵੀ, ਜਿਵੇਂ ਆਪਣੇ ਵਾਲ ਵੀ ਵਾਈਟ ਹੁੰਦੇ ਆ, ਇਹਨਾਂ ਚੀਜ਼ਾਂ ਦੇ ਇਹ ਚੀਜ਼ਾਂ ਬਹੁਤ ਵਧੀਆ ਨੇ। ਤੇ ਇਸੇ ਤਰ੍ਹਾਂ ਤੁਸੀਂ ਆ ਦੇਖਿਓ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹ ਕਰਕੇ ਦੇਖਿਓ, ਤੁਹਾਨੂੰ ਖੁਸ਼ਬੂ ਵੀ ਵਧੀਆ ਆਏਗੀ ਤੇ ਤੁਹਾਡੇ ਹੱਥਾਂ ਤੇ ਹੱਥਾਂ ਤੇ ਜਿਹੜੀਆਂ ਝੁਰੜੀਆਂ ਝਾੜੀਆਂ ਪੈਂਦੀਆਂ ਨਾ, ਬਿਲਕੁਲ ਸਾਫ਼ ਹੋ ਜਾਣਗੇ। ਤੁਸੀਂ ਆ ਮੇਰੇ ਇੱਕ ਹੱਥ 'ਚ ਹੀ ਸ਼ਾਇਦ ਫਰਕ ਦੇਖ ਰਹੇ ਹੋਣੇ, ਆ ਦੇਖੋ, ਇੱਕ ਹੱਥ ਮੇਰੇ ਇਹਦੇ ਵਿੱਚ ਹੁਣੇ ਲਗਾਇਆ ਮੈਂ ਥੋੜੀ ਦੇਰ ਪਹਿਲਾਂ ਹੀ, ਤੇ ਆ ਦੇਖੋ, ਤੁਹਾਨੂੰ ਲੱਗ ਰਿਹਾ ਹੋਣਾ ਥੋੜਾ ਬਹੁਤ ਚੇਂਜ। ਮੇਰਾ ਇਹ ਹੱਥ ਬਿਲਕੁਲ ਖਰਾਬ ਹੋ ਗਿਆ ਸੀਗਾ। ਆ ਦੇਖੋ, ਜਿਸ ਤਰ੍ਹਾਂ ਹੋਇਆ ਪਿਆ ਨਾ, ਇਸ ਤਰ੍ਹਾਂ ਹੋ ਗਿਆ ਸੀਗਾ। ਤੇ ਆ ਦੇਖੋ, ਕਿੰਨਾ ਬਿਲਕੁਲ ਸਾਫ਼ ਹੋ ਗਿਆ, ਇੱਕਦਮ ਸਾਫ਼ ਸੁਥਰਾ ਹੋ ਜਾਏਗਾ। ਇਹ ਵਾਲੀ ਚੀਜ਼ ਬਣਾਇਓ ਤੇ ਜ਼ਰੂਰ ਦੱਸਿਓ। ਆ ਦੇਖੋ, ਜੰਮਣੀ ਸ਼ੁਰੂ ਹੋ ਗਈ ਹੈ ਨਾ। ਆ ਦੇਖੋ, ਇੱਕਦਮ ਇਹ ਕਰੀਮ ਜੀ ਬਣ ਜੇਗੀ। ਇਹਦੇ ਨਾਲ ਤੁਸੀਂ ਰਾਤ ਨੂੰ ਸੌਣ ਲੱਗਿਆ ਫੇਸ਼ੀਅਲ ਵੀ ਕਰ ਸਕਦੇ ਹੋ। ਆ ਦੇਖੋ, ਜੰਮ ਗਈ ਨਾ, ਇਸ ਤਰ੍ਹਾਂ ਕਰਕੇ ਕਰੀਮ ਜੀ ਜੰਮ ਜੇਗੀ, ਬਹੁਤ ਵਧੀਆ ਵੀ ਲੱਗੇਗੀ ਔਰ ਇਹਦਾ ਰਿਜ਼ਲਟ ਤੁਹਾਨੂੰ ਵਧੀਆ ਮਿਲੇਗਾ, ਠੀਕ ਹੈ ਜੀ। ਬਾਕੀ ਗਾਇਜ਼, ਮੈਂ ਹਮੇਸ਼ਾ ਜੋ ਵੀ ਵੀਡੀਓ ਬਣਾਉਂਦੀ ਹੁੰਦੀ ਹਾਂ, ਹਮੇਸ਼ਾ ਓਰੀਜਨਲ ਪਹਿਲਾਂ ਆਪਣੇ ਤੇ ਟਰਾਈ ਕਰਕੇ ਫੇਰ ਬਣਾਉਂਦੀ ਹੁੰਦੀ ਹਾਂ। ਕੋਈ ਵੀ ਚੀਜ਼ ਹੁੰਦੀ ਹੈ ਨਾ, ਜਿਵੇਂ ਕੋਈ ਰੈਮੇਡੀ ਬਣਾਉਂਦੀ ਹਾਂ ਮੈਂ, ਡਰਿੰਕ ਬਣਾਉਂਦੀ ਹਾਂ, ਕੁਝ ਵੀ, ਪਹਿਲਾਂ ਮੈਂ ਹਮੇਸ਼ਾ ਆਪਣੇ ਤੇ ਟਰਾਈ ਕਰਦੀ ਹੁੰਦੀ ਹਾਂ, ਫੇਰ ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ ਗਾਇਜ਼। ਬਾਕੀ ਮੇਰੀ ਹਮੇਸ਼ਾ ਕੋਈ ਵੀਡੀਓ ਫੇਕ ਨਹੀਂ ਹੁੰਦੀ। ਮੈਨੂੰ ਪਤਾ ਮੇਰੇ ਨਾਲ ਬਹੁਤ ਅੱਛੇ ਅੱਛੇ ਭੈਣ ਭਰਾ ਜੁੜੇ ਹੋਏ ਆ। ਤੇ ਇਹ ਵਾਲੀ ਵੈਸਲੀਨ ਨਾਲ ਤੁਸੀਂ ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਹੁਤ ਵਧੀਆ ਚੀਜ਼ ਹੈ, ਹਮੇਸ਼ਾ ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ, ਠੀਕ ਹੈ, ਮਹਿੰਗੀਆਂ ਮਹਿੰਗੀਆਂ ਕਰੀਮਾਂ ਤੋਂ ਬਚੋ। ਲੋ ਗਾਇਜ਼, ਆਹ ਲੈ ਲਿਆ ਸੀ ਆਪਾਂ ਐਲੋਵੀਰਾ, ਠੀਕ ਹੈ। ਇਹ ਨਾ ਆਪਾਂ ਚਮਚ ਦੇ ਨਾਲ ਕੱਢ ਲੈਣਾ, ਠੀਕ ਹੈ। ਬਿਲਕੁਲ ਆ ਦੇਖੋ, ਇਦਾਂ ਦਾ ਕੱਢ ਲੈਣਾ। ਇਦਾਂ ਦੀ ਜੇ ਪੀਲਾ ਪੀਲਾ ਜਿਹੜਾ ਇਹਦੇ ਚੋਂ ਨਿਕਲਦਾ ਨਾ, ਉਹ ਨਹੀਂ ਤੁਸੀਂ ਯੂਜ਼ ਕਰਨਾ। ਤੇ ਇਹ ਬਚੇ ਸੀ ਜਿਹੜੇ ਮੇਰੇ ਕੋਲ ਚੁਕੰਦਰ ਰਸ ਕੱਢਿਆ ਸੀ ਨਾ, ਤੇ ਇਹ ਇਹ ਪਾ ਕੇ ਹੁਣ ਆਪਾਂ ਇਹ ਬਣਾ ਲਾਂਗੇ ਪੈਕ। ਇਹ ਪੈਕ ਨਾ ਮਤਲਬ ਜਿਵੇਂ ਆਪਾਂ ਅੱਜ ਕੱਲ੍ਹ ਧੁੱਪ ਨਿਕਲ ਰਹੀ ਹੈ ਨਾ, ਧੁੱਪ ਦੇ ਵਿੱਚ ਤੁਸੀਂ ਲਾ ਕੇ ਆਰਾਮ ਨਾਲ ਪੰਦਰਾਂ ਵੀਹ ਮਿੰਟ ਬਹਿ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਪਾ ਲਾਂਗੇ ਜੀ ਐਲੋਵੀਰਾ ਇਹਦੇ ਵਿੱਚ ਹੀ। ਇਹ ਵਾਲਾ ਪੈਕ ਬਹੁਤ ਵਧੀਆ ਹੈ, ਠੀਕ ਹੈ। ਇਹਨੂੰ ਵੀ ਤੁਸੀਂ ਨਾ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਤੇ ਇਹੀ ਜਿਹੜੀ ਆਪਾਂ ਚੁਕੰਦਰ ਵਾਲਾ ਕਰਿਆ ਸੀ ਨਾ, ਇਹ ਵੀ ਵਿੱਚ ਹੀ ਪਾ ਲਾਂਗੇ। ਤੇ ਇਹਦੇ ਵਿੱਚ ਜਦੋਂ ਆਪਾਂ ਲਗਾਉਣਾ, ਉਹਦੇ ਵਿੱਚ ਨਾ ਰਾਈਸ, ਮਤਲਬ ਚਾਵਲਾਂ ਦਾ ਆਟਾ ਕਿਸੇ ਨਾ ਡੱਬੀ ਦੇ ਵਿੱਚ ਰੱਖਣਾ ਪੈਣਾ ਮਰਤ। ਆਹ ਦੇਖੋ, ਇਦਾਂ ਦਾ ਕੁਝ ਹੋ ਜਾਏਗਾ ਇਹ, ਠੀਕ ਹੈ। ਇਹਨੂੰ ਫਿਰ ਆਪਾਂ ਨਾ ਚੰਗੀ ਤਰ੍ਹਾਂ ਛਾਣ ਕੇ ਫਿਰ ਇਹਨੂੰ ਆਪਾਂ ਰੱਖ ਲੈਣਾ ਤੇ ਇਦਾਂ ਹੀ ਆਪਾਂ ਇਹਨੂੰ ਨਾ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ, ਠੀਕ ਹੈ। ਆਹ ਦੇਖੋ, ਇਦਾਂ ਦਾ ਹੋ ਜਾਏਗਾ। ਇਹਦੇ 'ਚ ਕੁਝ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਕਿਸੇ ਡੋਂਗੇ 'ਚ ਆਪਾਂ ਪਾ ਲੈਂਦੇ ਹਾਂ ਇਹਨੂੰ। ਤੇ ਲੋ ਗਾਇਸ, ਜਦੋਂ ਵੀ ਇਹਨੂੰ ਲਾਣਾ ਨਾ, ਚਾਵਲਾਂ ਦੇ ਆਟੇ ਦੇ ਨਾਲ ਲਾਣਾ ਤੁਸੀਂ, ਠੀਕ ਹੈ। ਇਦਾਂ ਛਾਣ ਲੈਣਾ। ਦੇਖੋ, ਇਹਦੇ 'ਚ ਜਿਹੜੇ ਮਤਲਬ ਕੋਈ ਹੋਏਗਾ ਨਾ ਛਿਲਕਾ ਛੁਲਕਾ, ਉੱਪਰ ਆ ਜਾਏਗਾ। ਮੈਂ ਤੁਹਾਨੂੰ ਆ ਦੇਖੋ, ਇਦਾਂ ਕਰਕੇ ਆਪਾਂ ਐਨ ਵਧੀਆ ਤਰੀਕੇ ਨਾਲ ਇਹਨੂੰ ਛਾਣ ਲੈਂਦੇ ਹਾਂ, ਠੀਕ ਹੈ ਜੀ। ਇਹ ਤੁਸੀਂ ਹੱਥਾਂ ਹੁੱਥਾਂ ਤੇ ਲਗਾ ਸਕਦੇ ਹੋ, ਇਹ ਸਿੱਟਿਓ ਨਾ, ਇੱਦਾਂ ਕਰਕੇ ਆ ਦੇਖੋ, ਇਹ ਵਾਲੇ ਵੀ ਤੁਸੀਂ ਆਪਣੇ ਹੱਥਾਂ ਤੇ ਆ ਦੇਖੋ ਇੱਦਾਂ ਦਾ ਨਿਕਲ ਜਾਏਗਾ, ਠੀਕ ਹੈ। ਇਹਨੂੰ ਕਿਸੇ ਡੱਬੀ ਦੇ ਵਿੱਚ ਪਾ ਕੇ ਆਪਣੇ ਫਰਿੱਜ 'ਚ ਤੁਸੀਂ ਰੱਖ ਸਕਦੇ ਹੋ। ਹਫਤਾ ਭਰ ਤੁਸੀਂ ਇਹਨੂੰ ਆਪਣਾ ਪੈਕ ਬਣਾ ਕੇ ਆਪਣੇ ਮੂੰਹ ਤੇ ਲਾਓ, ਆਪਣੇ ਹੱਥਾਂ ਤੇ ਲਾਓ, ਪੈਰਾਂ ਤੇ ਲਾਓ, ਤੁਹਾਡਾ ਬਹੁਤ ਵਧੀਆ ਚੀਜ਼ ਹੈ, ਠੀਕ ਹੈ। ਜੇਕਰ ਤੁਸੀਂ ਆਪਣੇ ਸਿਰ ਤੇ ਵੀ ਲਾਣਾ ਚਾਹੁੰਦੇ ਹੋ ਤੇ ਸਿਰ ਤੇ ਵੀ ਲਾ ਸਕਦੇ ਹੋ, ਇਹ ਕੋਈ ਨੁਕਸਾਨ ਨਹੀਂ। ਚੁਕੰਦਰ ਬਹੁਤ ਵਧੀਆ ਚੀਜ਼ ਹੈ, ਤੁਹਾਡੇ ਵਾਲਾਂ ਨੂੰ ਵੀ ਇੱਕਦਮ ਗਰੋਥ ਹੋਏਗੀ, ਵਧੀਆ ਕਰੇਗੀ, ਠੀਕ ਹੈ। ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਉੱਧਰ ਆਪਾਂ ਘੋਟਣਾ ਜੀ ਸਾਗ, ਸਾਡਾ ਸਾਗ ਬਣ ਕੇ ਤਿਆਰ ਹੋ ਗਿਆ। ਹੋਰ ਕੰਮ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਜੋ ਜੋ ਕਰਦੀ ਰਹਿੰਦੀ ਹਾਂ, ਮੈਨੂੰ ਹੁੰਦਾ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ ਕੋਈ ਨਾ ਕੋਈ। ਤੇ ਲਓ ਜੀ, ਇੱਧਰ ਸਾਗ ਸਾਡਾ ਹੋ ਗਿਆ ਬਣ ਕੇ ਤਿਆਰ। ਮੈਂ ਕਿਹਾ ਚਲੋ ਇਹਨੂੰ ਇਹ ਰੱਖਾਂ ਪਹਿਲਾਂ ਥੱਲੇ, ਘੋਟ ਦਿੰਨੇ ਆਪਾਂ। ਗਰਮ ਅੱਗ ਜਾਂਦੀ। ਵਾਹਿਗੁਰੂ। ਤੇ ਲਓ ਜੀ, ਵਧੀਆ ਤਰੀਕੇ ਨਾਲ ਐਨ ਪੱਕ ਜਾਵੇ ਨਾ, ਫਿਰ ਘੋਟਣ ਦਾ ਬੜਾ ਵਧੀਆ ਲੱਗਦਾ। ਤੇ ਆ ਦੇਖੋ ਪੱਕ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆਲਣ। ਆਲਣ ਅਸੀਂ ਕਈ ਮੱਕੀ ਦਾ ਪਾਉਂਦੇ, ਕਈ ਕਣਕ ਦਾ, ਅਸੀਂ ਤਾਂ ਮੱਕੀ ਦਾ ਹੀ ਪਾਉਂਦੇ ਹੁੰਦੇ ਆ ਜੀ। ਮੈਂ ਕਿਹਾ ਚਲੋ ਘੋਟਦੀ ਹਾਂ, ਤਦ ਤੱਕ ਉਹਨੇ ਨੂੰ ਆਪਾਂ ਅੱਗ ਬਲਦੀ ਵੀ, ਮੈਂ ਸੋਚਦੀ ਤੜਕਾ ਕੱਢ ਲਾ ਲਈਏ ਹਨਾ ਨਾਲ ਹੀ। ਥੋੜਾ ਜਿਹਾ ਨਾ ਪਾਣੀ ਫੜਾ ਦੇ ਹੋਰ ਕੋਸਾ ਜਿਹਾ ਕਰਕੇ ਮੈਂ ਪਾਈਏ, ਥੋੜਾ ਗਾੜਾ ਹੋਇਆ ਪਿਆ ਜ਼ਿਆਦਾ। ਤੇ ਆਹ ਦੇਖੋ ਜੀ, ਸਾਗ ਸਾਡਾ ਬਿਲਕੁਲ ਘੁੱਟ ਕੇ ਹੋ ਗਿਆ ਤਿਆਰ। ਹੁਣ ਆਪਾਂ ਲਾ ਲੈਂਦੇ ਨਾਲ ਦੀ ਨਾਲ ਹੀ ਤੜਕਾ। ਤੁਹਾਨੂੰ ਪਤਾ ਕਿ ਜੋ ਹੱਥ ਦੇ ਘੋਟੇ ਸਾਗ 'ਚ ਵਧੀਆ ਲੱਗਦਾ ਨਾ, ਸਾਨੂੰ ਮਜ਼ਾ ਆਉਂਦਾ, ਮਸ਼ੀਨ ਦੇ ਘੋਟੇ ਸਾਗ 'ਚ ਸਵਾਦ ਨਹੀਂ ਆਉਂਦਾ ਹੈਗਾ। ਤੇ ਹੱਥ ਨਾਲ ਘੋਟੋ ਨਾ ਤੇ ਬਹੁਤ ਵਧੀਆ ਟੇਸਟ ਵੀ ਆਉਂਦਾ ਤੇ ਘੋਟਣ 'ਚ ਵੀ ਨਾਲੇ ਵਰਜਿਸ਼ ਹੋ ਜਾਂਦੀ ਹੈ। ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਿੰਨਾ ਵਧੀਆ ਘੁੱਟ ਕੇ ਇੱਕਦਮ ਮੁਲਾਇਮ ਮੁਲਾਇਮ ਹੋਏ ਗਿਆ, ਮੁਲਾਇਮ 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 ਮੁਲਾਇਮ, ਇੱਕਦਮ ਨਰਮ ਨਰਮ ਸੌਫਟ ਸੌਫਟ ਜਿਹਾ ਹੋ ਗਿਆ। ਲਓ ਜੀ, ਇੱਧਰ ਧਰ ਦਿੰਦੇ ਆਪਾਂ ਕੜਾਹੀ, ਨਾਲ ਅੱਗੇ ਲਾ ਰਹੇ, ਹੁਣ ਨਾਲ ਹੀ ਲਾ ਲੈਂਦੇ ਆਪਾਂ ਤੜਕਾ। ਤੇ ਲਓ ਜੀ, ਇੱਧਰ ਤੇਲ ਗਰਮ ਹੋ ਗਿਆ ਤੇ ਆਪਾਂ ਪਾ ਦਿੰਦੇ ਹਾਂ ਸਭ ਤੋਂ ਪਹਿਲਾਂ ਆਪਣੀ ਹਿੰਗ, ਠੀਕ ਹੈ ਜੀ। ਹਿੰਗ ਪਾ ਕੇ ਨਾ ਇਹਦੇ 'ਚ ਨਾ ਜਿਵੇਂ ਆਪਣੇ ਗੈਸ ਕਰਦੀ ਹੈ ਨਾ, ਕਈ ਵਾਰੀ ਸਾਗ ਕਹਿ ਦਿੰਦੇ ਨੇ ਗੈਸ ਕਰਦੇ ਵਾਏ ਹੁੰਦੀ ਹੈ, ਉਹ ਨਹੀਂ ਹੁੰਦੀ ਹੈਗੀ ਫਿਰ, ਠੀਕ ਹੈ ਜੀ। ਹੁਣ ਆਪਾਂ ਪਾ ਦਿੰਦੇ ਇਹਦੇ 'ਚ ਪਿਆਜ਼, ਨਾਲੇ ਲਾ ਦਿੰਦੇ ਹਾਂ ਫਿਰ ਇਹਦਾ ਤੜਕਾ।
ਤੇ ਲਓ ਜੀ, ਪਿਆਜ਼ ਭੁੱਜ ਗਏ ਤੇ ਆਪਾਂ ਪਾ ਤੇ ਹੁਣ ਇਹਦੇ ਵਿੱਚ ਟਮਾਟਰ। ਤੇ ਲਓ ਜੀ, ਇੱਧਰ ਸਾਗ ਨੂੰ ਲੱਗ ਗਿਆ ਸਾਡੇ ਤੜਕਾ। ਹੁਣ ਬਣਾਵਾਂਗੇ ਆਪਾਂ ਰੋਟੀਆਂ ਅੰਦਰ, ਕਿਉਂਕਿ ਹੋਣ ਲੱਗ ਗਈ ਸਾਡੇ ਸ਼ਾਮ। ਠੀਕ ਹੈ ਜੀ, ਇੱਦਾਂ ਤੇ ਤੁਹਾਨੂੰ ਪਤਾ ਹੀ ਸਾਰਾ ਦਿਨ ਲੰਘ ਗਿਆ ਅੱਜ ਸਾਨੂੰ ਸਾਗ ਬਣਾਉਂਦੇ ਬਣਾਉਂਦੇ। ਮੈਂ ਕਿਹਾ ਚਲੋ ਜਾਂਦਾ ਜਾਂਦਾ ਸਾਗ ਵੀ ਖਾ ਲਈਏ ਤੇ ਸਾਗ ਇਹਦੇ ਥੱਲੇ ਲੱਗਿਆ ਪਿਆ। ਤੇ ਲਓ ਜੀ, ਸਾਗ ਸਾਡਾ ਬਣ ਕੇ ਹੋ ਗਿਆ ਤਿਆਰ। ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਉੱਤੇ ਰਝਾ ਲੈਂਦੇ ਹਾਂ। ਠੀਕ ਹੈ ਜੀ, ਸ਼ਾਮ ਹੋ ਰਹੀ ਹੈ ਤੇ ਅੱਜ ਸਾਰਾ ਦਿਨ ਸਾਨੂੰ ਦੇਖ ਲਓ ਸਾਗ 'ਚ ਹੀ ਨਿਕਲ ਗਿਆ। ਬਾਕੀ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੇ ਕੰਮ ਤੁਸੀਂ ਦੇਖ ਹੀ ਰਹੇ ਹੋ, ਔਰ ਦੁਪਹਿਰ ਤੋਂ ਹੋ ਗਈ ਸਾਨੂੰ ਸ਼ਾਮ ਅੱਜ। ਠੀਕ ਹੈ, ਸਾਗ ਨੇ ਸਾਡਾ ਸਾਰਾ ਦਿਨ ਖਾ ਲਿਆ ਅੱਜ। ਤੇ ਲਓ ਜੀ, ਸਾਗ ਹੋ ਗਿਆ ਸਾਡਾ ਬਣ ਕੇ ਤਿਆਰ। ਆ ਜਾਓ, ਜਿੰਨੇ ਜਿੰਨੇ ਖਾਣਾ ਖਾ ਲਓ। ਹੁਣ ਸਾਗ ਦਾ ਬਸ ਖਾਤਮੇ ਹੀ ਹੋਣ ਵਾਲੇ ਨੇ, ਐਂਡ ਹੋ ਗਿਆ ਸਾਗ ਦੇ, ਮਿਲਦਾ ਨਹੀਂ ਹੁਣ ਸਾਗ ਖੇਤਾਂ 'ਚ। ਤੇ ਲਓ ਗਾਇਜ਼, ਇੱਧਰ ਬਣ ਗਿਆ ਸੀ ਸਾਗ, ਆਪਾਂ ਲੱਗੇ ਆ ਹੁਣ, ਸਰਦਾਰ ਜੀ ਲੱਗੇ ਆਪਣੇ ਲੱਗ ਤੋਂ ਮੂਲੀਆਂ ਦੀ ਸਬਜ਼ੀ ਬਣਾਉਣ। ਠੀਕ ਹੈ ਜੀ, ਤੇ ਇੱਧਰ ਆਪਾਂ ਰੋਟੀ ਬਣਾਉਣ ਲੱਗੇ ਸੀ ਮੱਕੀ ਦੀ। ਮੈਂ ਕਿਹਾ ਚਲੋ ਵੀਡੀਓ ਦਾ ਕਰਦੀ ਐਂਡ। ਮੈਂ ਬਣਾ ਕੇ ਦੇਖਦੀ ਸੀ ਹੱਥ ਦੇ ਨਾਲ, ਆ ਦੇਖੋ ਬੜੀ ਸੋਹਣੀ ਪਤਲੀ ਪਤਲੀ ਜਿਹੀ ਬਣਾ ਕੇ ਕੋਸ਼ਿਸ਼ ਕਰਦੀ ਆ ਕਿ ਬਣੇਗੀ। ਠੀਕ ਹੈ ਜੀ, ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆ ਜਾਓ ਜਿਹਨੇ ਜਿਹਨੇ ਖਾਣੀ ਮੱਕੀ ਦੀ ਰੋਟੀ ਸਾਗ ਖਾ ਲਓ। ਮੂਲੀਆਂ ਹੀ ਤੜਕਣੀਆਂ, ਹੋਰ ਕੀ ਕਰਨਾ, ਨਾ ਆਲੂ ਪਾਏ ਨਾ ਕੁਛ ਪਾਏ, ਉੱਦਾਂ ਖਾਧੀ ਨਹੀਂ ਜਾਂਦੀ, ਇੱਦਾਂ ਖਾਣੀ ਹੈ ਬਸ।
ਹਰੀ ਮਿਰਚ ਵੀ ਹੈ।